ਮੈਂ ਜਸਵੰਤ ਸਿੰਘ ਫੌਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਆਪ ਜੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ, ਜੋ ਕਿ 6 ਸਤੰਬਰ ਨੂੰ ਇੱਕ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਜੋ ਕਿ ਕੰਗਨਾ ਰਣੌਤ ਦੇ ਵੱਲੋਂ ਬਣਾਈ ਗਈ ਹੈ। ਉਸ ਵਿੱਚ ਸਿੱਖਾਂ ਅਤੇ ਸਿੱਖ ਜਥੇਬੰਦੀਆਂ ਦੀ ਭਾਵਨਾ ਨੂੰ ਠੇਸ ਪਹੁੰਚਣ ਦਾ ਬਹੁਤ ਚਾਂਸਸ ਹੈ, ਕਿਉਂਕਿ ਉਹਦੇ ਵਿੱਚ ਸਿੱਖਾਂ ਦੀ ਜੋ ਛਵੀ ਆ, ਉਹ ਬਹੁਤ ਗਲਤ ਦਰਸਾਈ ਗਈ ਹੈ। ਇਸ ਕਰਕੇ ਅਸੀਂ ਇਹ ਫਿਲਮ ਦਾ ਸਖਤ ਵਿਰੋਧ ਕਰਦੇ ਹਾਂ ਔਰ ਨਾ ਹੀ ਇਹ ਫਿਲਮ ਅਸੀਂ ਕਿਸੇ ਵੀ ਸਿਨੇਮੇ ਘਰ ਦੇ ਵਿੱਚ ਲੱਗਣ ਦੇਵਾਂਗੇ ਔਰ ਨਾ ਹੀ ਚੱਲਣ ਦੇਵਾਂਗੇ, ਕਿਉਂਕਿ ਇਸ ਦਾ ਸਿੱਖਾਂ ਦੇ ਪ੍ਰਤੀ ਬਹੁਤ ਗਲਤ ਮੈਸੇਜ ਆ ਰਿਹਾ ਹੈ। ਇਸ ਕਰਕੇ ਇਹ ਫਿਲਮ ਨੂੰ ਨਹੀਂ ਚੱਲਣ ਦੇਵਾਂਗੇ ਔਰ ਇਸ ਫਿਲਮ ਦਾ ਬਾਈਕਾਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਦੇ ਸਮੂਹ ਭਾਈਚਾਰੇ ਨੂੰ ਬੇਨਤੀ ਕਰਨਾ ਚਾਹੁੰਦਾ, ਮਾਸਟਰ ਕੁਲਦੀਪ ਸਿੰਘ ਜੀ ਮਸੀਤੀ, ਕਿਉਂਕਿ ਇੱਕ ਫਿਲਮ ਜੋ ਕੰਗਨਾ ਰਨੌਤ ਵੱਲੋਂ ਬਣਾਈ ਗਈ ਹੈ emergency, ਉਹਦੇ ਵਿੱਚ ਸਿੱਖਾਂ ਪ੍ਰਤੀ ਬਹੁਤ ਭੱਦੀ ਸ਼ਬਦਾਵਲੀ ਔਰ ਸਾਡਾ ਅਕਸ ਜਿਹੜਾ ਸੰਤ ਬਾਬਾ ਜਰਨੈਲ ਸਿੰਘ ਜੀ ਦਾ, ਸਿੱਖ ਕੌਮ ਦਾ ਬਹੁਤ ਵਿਗਾੜ ਕੇ ਪੇਸ਼ ਕੀਤਾ ਜਾ ਰਿਹਾ। ਇਹਦੇ ਨਾਲ ਸਮੂਹ ਭਾਈਚਾਰੇ ਨੂੰ, ਸਿੱਖਾਂ ਨੂੰ ਕਾਫੀ ਠੇਸ ਪਹੁੰਚੀ ਆ। ਅਸੀਂ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕਿ ਇਸ ਫਿਲਮ ਦਾ ਡਟ ਕੇ ਵਿਰੋਧ ਕੀਤਾ ਜਾਵੇ। ਇਹ ਫਿਲਮ ਜਿਹੜੀ ਪੰਜਾਬ ਅੰਦਰ ਬਿਲਕੁਲ ਨਹੀਂ ਚੱਲਣ ਦਿੱਤੀ ਜਾਵੇਗੀ। ਜੋ ਕੁਝ ਵੀ ਸਾਡੇ ਕੋਲ ਹੋਵੇਗਾ, ਅਸੀਂ ਯਤਨ ਕਰਾਂਗੇ ਪੂਰਾ, ਜੋ ਮਰਜ਼ੀ ਵੀ ਸਾਨੂੰ ਕਰਨਾ ਪੈ ਜਾਵੇ, ਅਸੀਂ ਇਹ ਫਿਲਮ ਪੰਜਾਬ ਅੰਦਰ ਨਹੀਂ ਚੱਲਣ ਦਿਆਂਗੇ। ਕੰਗਨਾ ਰਣੌਤ ਦੀ emergency ਫਿਲਮ, ਜਿਸ ਵਿੱਚ ਸਾਡਾ ਅਕਸ ਵਿਗਾੜਿਆ ਜਾ ਰਿਹਾ। ਸੋ ਮੈਂ ਬੇਨਤੀ ਕਰਦਾ ਭਾਈਚਾਰੇ ਨੂੰ ਕਿ ਤਕੜੇ ਹੋ ਕੇ ਆਪਾਂ ਵਿਰੋਧ ਕਰਨਾ, ਇਹ ਫਿਲਮ ਪੰਜਾਬ ਅੰਦਰ ਨਹੀਂ ਚੱਲਣ ਦਿੱਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੰਗਨਾ ਰਣੌਤ ਦੇ ਵੱਲੋਂ ਇੱਕ emergency ਫਿਲਮ ਆ, ਉਹ ਬਣਾਈ ਗਈ ਹੈ, ਜਿਹਦੇ ਵਿੱਚ ਉਹਨੇ ਸਿੱਖਾਂ ਨੂੰ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਿਹੜਾ ਕਿਰਦਾਰ ਆ, ਉਹਨੂੰ ਗਲਤ ਠਹਿਰਾਇਆ ਗਿਆ। ਸਾਡੇ ਸਿੱਖਾਂ ਦੇ ਹਿਰਦੇ ਆ, ਉਹ ਬਹੁਤ ਹੀ ਜ਼ਿਆਦਾ ਵਲੂੰਧਰੇ ਗਏ ਆ ਤੇ ਕੰਗਨਾ ਰਣੌਤ ਨੂੰ ਵੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੰਦੇ ਆ ਤੇ ਅਸੀਂ ਸਾਰੇ ਹੀ ਵਰਲਡ ਦੇ ਵਿੱਚ ਰਹਿੰਦੇ ਸਿੱਖਾਂ ਨੂੰ ਇਹੀ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹ ਫਿਲਮ ਦਾ ਬਾਈਕਾਟ ਕੀਤਾ ਜਾਵੇ ਤੇ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਵੀ ਮੰਗ ਕਰਦੇ ਹਾਂ, ਇਹ ਜਿਹੜੀ ਫਿਲਮ ਆ, ਇਹ ਸਿਨੇਮੇ ਘਰਾਂ ਦੇ ਵਿੱਚ ਕਿਸੇ ਵੀ ਹਾਲਤ ਦੇ ਵਿੱਚ ਚੱਲਣ ਨਹੀਂ ਦਿਆਂਗੇ। ਇਹ ਜਿਹੜੀ ਫਿਲਮ ਆ, ਇਹਦਾ ਅਸੀਂ ਸਖਤ ਤੋਂ ਸਖਤ ਵਿਰੋਧ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਸਵੰਤ ਸਿੰਘ ਫੌਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਆਪ ਜੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ, ਜੋ ਕਿ 6 ਸਤੰਬਰ ਨੂੰ ਇੱਕ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਜੋ ਕਿ ਕੰਗਨਾ ਰਣੌਤ ਦੇ ਵੱਲੋਂ ਬਣਾਈ ਗਈ ਹੈ। ਉਸ ਵਿੱਚ ਸਿੱਖਾਂ ਅਤੇ ਸਿੱਖ ਜਥੇਬੰਦੀਆਂ ਦੀ ਭਾਵਨਾ ਨੂੰ ਠੇਸ ਪਹੁੰਚਣ ਦਾ ਬਹੁਤ ਚਾਂਸਸ ਹੈ, ਕਿਉਂਕਿ ਉਹਦੇ ਵਿੱਚ ਸਿੱਖਾਂ ਦੀ ਜੋ ਛਵੀ ਆ, ਉਹ ਬਹੁਤ ਗਲਤ ਦਰਸਾਈ ਗਈ ਹੈ। ਇਸ ਕਰਕੇ ਅਸੀਂ ਇਹ ਫਿਲਮ ਦਾ ਸਖਤ ਵਿਰੋਧ ਕਰਦੇ ਹਾਂ ਔਰ ਨਾ ਹੀ ਇਹ ਫਿਲਮ ਅਸੀਂ ਕਿਸੇ ਵੀ ਸਿਨੇਮੇ ਘਰ ਦੇ ਵਿੱਚ ਲੱਗਣ ਦੇਵਾਂਗੇ ਔਰ ਨਾ ਹੀ ਚੱਲਣ ਦੇਵਾਂਗੇ, ਕਿਉਂਕਿ ਇਸ ਦਾ ਸਿੱਖਾਂ ਦੇ ਪ੍ਰਤੀ ਬਹੁਤ ਗਲਤ ਮੈਸੇਜ ਆ ਰਿਹਾ ਹੈ। ਇਸ ਕਰਕੇ ਇਹ ਫਿਲਮ ਨੂੰ ਨਹੀਂ ਚੱਲਣ ਦੇਵਾਂਗੇ ਔਰ ਇਸ ਫਿਲਮ ਦਾ ਬਾਈਕਾਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਦੇ ਸਮੂਹ ਭਾਈਚਾਰੇ ਨੂੰ ਬੇਨਤੀ ਕਰਨਾ ਚਾਹੁੰਦਾ, ਮਾਸਟਰ ਕੁਲਦੀਪ ਸਿੰਘ ਜੀ ਮਸੀਤੀ, ਕਿਉਂਕਿ ਇੱਕ ਫਿਲਮ ਜੋ ਕੰਗਨਾ ਰਨੌਤ ਵੱਲੋਂ ਬਣਾਈ ਗਈ ਹੈ emergency, ਉਹਦੇ ਵਿੱਚ ਸਿੱਖਾਂ ਪ੍ਰਤੀ ਬਹੁਤ ਭੱਦੀ ਸ਼ਬਦਾਵਲੀ ਔਰ ਸਾਡਾ ਅਕਸ ਜਿਹੜਾ ਸੰਤ ਬਾਬਾ ਜਰਨੈਲ ਸਿੰਘ ਜੀ ਦਾ, ਸਿੱਖ ਕੌਮ ਦਾ ਬਹੁਤ ਵਿਗਾੜ ਕੇ ਪੇਸ਼ ਕੀਤਾ ਜਾ ਰਿਹਾ। ਇਹਦੇ ਨਾਲ ਸਮੂਹ ਭਾਈਚਾਰੇ ਨੂੰ, ਸਿੱਖਾਂ ਨੂੰ ਕਾਫੀ ਠੇਸ ਪਹੁੰਚੀ ਆ। ਅਸੀਂ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕਿ ਇਸ ਫਿਲਮ ਦਾ ਡਟ ਕੇ ਵਿਰੋਧ ਕੀਤਾ ਜਾਵੇ। ਇਹ ਫਿਲਮ ਜਿਹੜੀ ਪੰਜਾਬ ਅੰਦਰ ਬਿਲਕੁਲ ਨਹੀਂ ਚੱਲਣ ਦਿੱਤੀ ਜਾਵੇਗੀ। ਜੋ ਕੁਝ ਵੀ ਸਾਡੇ ਕੋਲ ਹੋਵੇਗਾ, ਅਸੀਂ ਯਤਨ ਕਰਾਂਗੇ ਪੂਰਾ, ਜੋ ਮਰਜ਼ੀ ਵੀ ਸਾਨੂੰ ਕਰਨਾ ਪੈ ਜਾਵੇ, ਅਸੀਂ ਇਹ ਫਿਲਮ ਪੰਜਾਬ ਅੰਦਰ ਨਹੀਂ ਚੱਲਣ ਦਿਆਂਗੇ। ਕੰਗਨਾ ਰਣੌਤ ਦੀ emergency ਫਿਲਮ, ਜਿਸ ਵਿੱਚ ਸਾਡਾ ਅਕਸ ਵਿਗਾੜਿਆ ਜਾ ਰਿਹਾ। ਸੋ ਮੈਂ ਬੇਨਤੀ ਕਰਦਾ ਭਾਈਚਾਰੇ ਨੂੰ ਕਿ ਤਕੜੇ ਹੋ ਕੇ ਆਪਾਂ ਵਿਰੋਧ ਕਰਨਾ, ਇਹ ਫਿਲਮ ਪੰਜਾਬ ਅੰਦਰ ਨਹੀਂ ਚੱਲਣ ਦਿੱਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ
ਜਿਹੜੀ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੰਗਨਾ ਰਨੌਤ ਦੇ ਵੱਲੋਂ ਇੱਕ emergency ਫਿਲਮ ਆ, ਉਹ ਬਣਾਈ ਗਈ ਹੈ, ਜਿਹਦੇ ਵਿੱਚ ਉਹਨੇ ਸਿੱਖਾਂ ਨੂੰ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਿਹੜਾ ਕਿਰਦਾਰ ਆ, ਉਹਨੂੰ ਗਲਤ ਠਹਿਰਾਇਆ ਗਿਆ। ਸਾਡੇ ਸਿੱਖਾਂ ਦੇ ਹਿਰਦੇ ਆ, ਉਹ ਬਹੁਤ ਹੀ ਜ਼ਿਆਦਾ ਵਲੂੰਧਰੇ ਗਏ ਆ ਤੇ ਕੰਗਨਾ ਰਣੌਤ ਨੂੰ ਵੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੰਦੇ ਆ ਤੇ ਅਸੀਂ ਸਾਰੇ ਹੀ ਵਰਲਡ ਦੇ ਵਿੱਚ ਰਹਿੰਦੇ ਸਿੱਖਾਂ ਨੂੰ ਇਹੀ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹ ਫਿਲਮ ਦਾ ਬਾਈਕਾਟ ਕੀਤਾ ਜਾਵੇ ਤੇ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਵੀ ਮੰਗ ਕਰਦੇ ਹਾਂ, ਇਹ ਜਿਹੜੀ ਫਿਲਮ ਆ, ਇਹ ਸਿਨੇਮੇ ਘਰਾਂ ਦੇ ਵਿੱਚ ਕਿਸੇ ਵੀ ਹਾਲਤ ਦੇ ਵਿੱਚ ਚੱਲਣ ਨਹੀਂ ਦਿਆਂਗੇ। ਇਹ ਜਿਹੜੀ ਫਿਲਮ ਆ, ਇਹਦਾ ਅਸੀਂ ਸਖਤ ਤੋਂ ਸਖਤ ਵਿਰੋਧ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।